ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Finally ਲਗਾਤਾਰ ਮਾੜੀਆਂ ਖਬਰਾਂ ਜਾਂ ਕਹਿ ਸਕਦੇ ਨੈਗੇਟਿਵਿਟੀ ਦੇ ਵਿਚਕਾਰ ਕੈਨੇਡਾ ਤੋਂ ਇੱਕ ਪੋਜ਼ਿਟਿਵਿਟੀ ਸਾਹਮਣੇ ਆਈ ਹੈ। ਕੈਨੇਡਾ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਪ੍ਰੋਗਰਾਮ ਬੰਦ ਕਰ ਦਿੱਤਾ ਸੀਗਾ ਤੇ ਉਸ ਪਾਥਵੇ ਨੂੰ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਕੰਟੀਨਿਊ ਕਰਨ ਦਾ, ਯਾਨੀ ਮੁੜ ਸ਼ੁਰੂ ਕਰਨ ਦਾ, ਰੀਓਪਨ ਕਰਨ ਦਾ ਫੈਸਲਾ ਲਿਆ ਹੈ। ਕੀ ਐਲੋਕੇਸ਼ਨ ਹੋਣ ਵਾਲੀ ਹੈ ਤੇ ਕੀ ਇਹ ਪ੍ਰੋਗਰਾਮ ਹੈ, ਇਹਨਾਂ ਪ੍ਰੋਗਰਾਮਸ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਪੰਜ ਹਜ਼ਾਰ ਐਲੋਕੇਸ਼ਨ ਜਾਰੀ ਕੀਤੀਆਂ ਸੀਗੀਆਂ ਨਿਊ ਬ੍ਰੌਨਸਵਿਕ Immigration ਪ੍ਰੋਗਰਾਮ ਨੂੰ ਲੈ ਕੇ, ਤੇ ਹੁਣ ਇਸ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਇਹ ਐਲੋਕੇਸ਼ਨ ਜਾਰੀ ਕੀਤੀਆਂ ਗਈਆਂ ਸੀਗੀਆਂ ਉਹਦੇ ਵਿੱਚ ਭਾਵੇਂ ਕਟੌਤੀ ਕੀਤੀ ਹੈ, ਪਰ ਪ੍ਰੋਗਰਾਮ ਨੂੰ ਦੁਬਾਰਾ ਓਪਨ ਕਰ ਦਿੱਤਾ ਗਿਆ ਹੈ। ਯਾਨੀ ਕਿ ਦੋ ਪ੍ਰੋਗਰਾਮ ਇਹਦੇ ਅੰਦਰ ਹੈ, ਯਾਨੀ ਦੋ ਹਜ਼ਾਰ ਪੱਚੀ ਦੀ ਜਿਹੜੀ ਨੋਮੀਨੇਸ਼ਨ ਹੋਵੇਗੀ New Brunswick Provincial Nominee Program, ਜਿਹਨੂੰ N B P N P ਕਹਿੰਦੇ ਆ, ਯਾਨੀ ਕਿ ਨਿਊ ਬ੍ਰੌਨਸਵਿਕ ਦੀ P N P ਕਹਿੰਦੇ ਆ, ਤੇ ਦੂਜਾ ਪ੍ਰੋਗਰਾਮ ਹੈ ਐਟਲਾਂਟਿਕ Immigration ਪ੍ਰੋਗਰਾਮ, ਜਿਹਨੂੰ A I P programme ਕਹਿੰਦੇ ਆ। ਇਹ ਦੋ ਪ੍ਰੋਗਰਾਮ ਅਜਿਹੇ ਨੇ ਜਿਹੜੇ ਕਿ ਨਿਊ ਬ੍ਰੌਨਸਵਿਕ ਦੇ ਮੇਨ Immigration ਪ੍ਰੋਗਰਾਮ ਸੀਗੇ, ਜਿਨ੍ਹਾਂ ਦੀ ਜੇਕਰ ਦੋ ਹਜ਼ਾਰ ਚੌਵੀ ਦੀ ਐਲੋਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਪੰਜ ਹਜ਼ਾਰ ਨੋਮੀਨੇਸ਼ਨ ਜਿਹੜੇ ਸੀਗੇ ਉਹ ਭੇਜੇ ਗਏ ਸੀਗੇ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਪ੍ਰੋਗਰਾਮ ਬੰਦ ਹੋ ਗਿਆ ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਇਹਦੇ ਵਿੱਚ ਐਲੋਕੇਸ਼ਨ ਜ਼ਰੂਰ ਘਟਾ ਦਿੱਤੀਆਂ ਗਈਆਂ ਨੇ, ਇਹਦੀ ਸਪੇਸ ਜਿਹੜੀ ਆ ਉਹ ਘੱਟ ਕਰ ਦਿੱਤੀ ਗਈ ਹੈ। ਹੁਣ ਸਤਾਈ ਸੌ ਪੰਜਾਹ ਟੋਟਲ ਨੋਮੀਨੇਸ਼ਨ ਜਿਹੜੇ ਆ ਉਹਦੀ ਸਪੇਸ ਰਹਿ ਜਾਵੇਗੀ ਤੇ ਜਿਹੜੀ ਇਹਦੀ ਸਟ੍ਰੈਟਜੀ ਬਣਾਈ ਗਈ ਹੈ ਉਹ ਇਹ ਬਣਾਈ ਗਈ ਹੈ ਕਿ New Brunswick Provincial Nominee Program, ਜਿਹਨੂੰ N B P N P ਯਾਨੀ ਨਿਊ ਬ੍ਰੌਨਸਵਿਕ ਦੀ P N P ਕਹਿੰਦੇ ਆ, ਉਹਦੇ ਵਿੱਚ ਪੰਦਰਾਂ ਸੌ ਕਹਿ ਸਕਦੇ ਆ ਐਲੋਕੇਸ਼ਨ ਹੋਣਗੀਆਂ ਤੇ ਸਾਢੇ ਬਾਰਾਂ ਸੌ ਐਲੋਕੇਸ਼ਨ ਜਿਹੜੀਆਂ ਨੇ ਉਹ ਰਿਜ਼ਰਵ ਰੱਖੀਆਂ ਗਈਆਂ ਨੇ ਐਟਲਾਂਟਿਕ Immigration ਪ੍ਰੋਗਰਾਮ, ਜਿਹਨੂੰ A I P programme ਕਿਹਾ ਜਾਂਦਾ ਹੈ, ਉਹਦੇ ਵਾਸਤੇ। ਤੁਹਾਨੂੰ ਦੱਸ ਦਿੰਨੇ ਕਿ ਇਸ ਪ੍ਰੋਗਰਾਮ ਨੂੰ ਲੈ ਕੇ ਜਿਹੜੀ ਹੋਰ ਡਿਟੇਲਸ ਹੈ ਜਦੋਂ ਹੀ ਆਵੇਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਪਰ ਜੇਕਰ ਲਾਸਟ ਈਅਰ ਯਾਨੀ ਪਿਛਲੇ ਸਾਲ ਦੀ ਗੱਲ ਕੀਤੀ ਜਾਵੇ, ਨਿਊ ਬ੍ਰੌਨਸਵਿਕ ਨੇ ਐਲੋਕੇਟ ਕੀਤੀਆਂ ਸੀਗੀਆਂ ਪੰਜ ਹਜ਼ਾਰ ਨੋਮੀਨੇਸ਼ਨ, ਪਰ ਇਸ ਵਾਰ ਜਿਹੜਾ ਹੈ ਉਹਨਾਂ ਨੇ ਇਹ ਫੈਸਲਾ ਲਿਆ ਹੈ ਕਿ ਸਤਾਈ ਸੌ ਪੰਜਾਹ ਨੋਮੀਨੇਸ਼ਨ ਜਿਹੜੀਆਂ ਨੇ ਉਹ ਇਸ਼ੂ ਕਰਾਂਗੇ ਤੇ ਇਸ ਪ੍ਰੋਗਰਾਮ ਨੂੰ ਜਿਹੜਾ ਪਹਿਲਾਂ ਰੋਕ ਦਿੱਤਾ ਗਿਆ ਸੀ, ਪੌਜ਼ ਕਰ ਦਿੱਤਾ ਗਿਆ ਸੀਗਾ, ਤੇ ਹੁਣ ਆਫੀਸ਼ੀਅਲੀ ਅਨਾਉਂਸਮੈਂਟ ਆ ਗਈ ਹੈ ਕਿ ਬ੍ਰੌਨਸਵਿਕ ਨੇ ਹੁਣ ਆਫੀਸ਼ੀਅਲੀ ਇਸ ਪ੍ਰੋਗਰਾਮ ਨੂੰ ਰੀਓਪਨ ਕਰ ਦਿੱਤਾ ਹੈ ਤੇ ਫੋਕਸ ਹੈ ਕਿ ਸਕਿਲਡ ਵਰਕਰ ਜਿਹੜੇ ਹੈ ਉਹ ਇਸ ਪ੍ਰੋਵਿੰਸ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਹੈ ਉਹ ਮੂਵ ਹੋ ਸਕਣ ਜਾਂ ਇੱਥੇ ਸੈਟਲਮੈਂਟ ਆਪਣੀ ਦੇਖ ਸਕਣ। ਸੋ ਦੋ ਪ੍ਰੋਗਰਾਮ, ਸਮਝੋ ਇਹ ਗੱਲ ਮੇਰੀ, ਇੱਕ N B P N P ਯਾਨੀ ਕਿ ਨਿਊ ਬ੍ਰੌਂਸਵਿਕ P N P ਯਾਨੀ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ, ਤੇ ਉਸ ਤੋਂ ਬਾਅਦ ਦੂਜਾ ਹੈ ਐਟਲਾਂਟਿਕ Immigration ਪ੍ਰੋਗਰਾਮ, ਜਿਹਨੂੰ A I P programme ਕਿਹਾ ਜਾਂਦਾ ਹੈ। ਇਹ ਦੋਵੇਂ ਪ੍ਰੋਗਰਾਮ ਦੇ ਵਿੱਚ ਪੰਦਰਾਂ ਸੌ ਤੇ ਸਾਢੇ ਬਾਰਾਂ ਸੌ ਸੀਟਸ ਜਿਹੜੀਆਂ ਨੇ ਉਹ ਰਿਜ਼ਰਵ ਰੱਖੀਆਂ ਗਈਆਂ ਨੇ। ਪੰਦਰਾਂ ਸੌ ਐਲੋਕੇਸ਼ਨਸ ਜਿਹੜੀਆਂ ਨੇ, ਪੰਦਰਾਂ ਸੌ ਦਾ ਕੋਟਾ ਜਿਹੜਾ ਉਹ ਰੱਖਿਆ ਗਿਆ ਹੈ ਨਿਊ ਬ੍ਰੌਂਸਵਿਕ ਪੀਐਨਪੀ ਦੇ ਵਿੱਚ, ਤੇ ਸਾਢੇ ਬਾਰਾਂ ਸੌ ਦਾ ਕੋਟਾ ਜਿਹੜਾ ਉਹ A I P ਯਾਨੀ ਐਟਲਾਂਟਿਕ Immigration ਪਾਇਲਟ ਵਾਸਤੇ ਰੱਖਿਆ ਗਿਆ ਹੈ। ਸੋ ਇੱਕ ਇੰਪੋਰਟੈਂਟ ਤੇ ਇੱਕ ਗੁੱਡ ਨਿਊਜ਼ ਸੀਗੀ, ਮੈਨੂੰ ਲੱਗਾ ਤੁਹਾਡੇ ਨਾਲ ਸਾਂਝੀ ਕਰਨੀ ਚਾਹੀਦੀ ਹੈ। ਇਹਦਾ ਡਿਟੇਲਸ ਦੇ ਵਿੱਚ ਜੇਕਰ ਤੁਸੀਂ ਦੇਖਣਾ ਹੈ ਤਾਂ ਇਹਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਬਾਕੀ ਡਿਟੇਲਸ ਜਿਹੜੀਆਂ ਨੇ ਉਹ ਚੈੱਕ ਕਰ ਸਕਦੇ ਹੋ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਸ ਨੋਟ ਐਸਓਪੀ ਚੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।